ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਵੀ ਬਹੁਤ ਵਧੀਆ ਜੀ, ਤੇ ਆਪਾਂ ਰੈਡੀ ਹੋ ਕੇ ਆ ਗਏ ਹਾਂ ਨੀਚੇ। ਔਰ ਅੱਜ ਮੈਂ ਜਾਣਾ ਆਪਣੀ ਦਵਾਈ ਲੈਣ ਦੇ ਲਈ, ਬਟ ਧੁੱਪ ਇੰਨੀ ਜ਼ਿਆਦਾ ਹੋ ਜਾਂਦੀ ਹੈ ਹੁਣ ਜਲਦੀ ਹੀ ਕਿ ਨਿਕਲਣ ਨੂੰ ਦਿਲ ਨਹੀਂ ਕਰਦਾ। ਜਿੱਦਾਂ ਕਿ ਹੁਣ ਟਾਈਮ ਨੌ ਵਜੇ ਆ ਤੇ ਨੌ ਵਜੇ ਇੰਨੀ ਜ਼ਿਆਦਾ ਧੁੱਪ ਹੈ ਕਿ ਮੇਰਾ ਇੱਕ ਦਿਲ ਕਰਦਾ ਕਿ ਜਾ ਮੈਂ, ਇੱਕ ਦਿਲ ਕਰਦਾ ਨਹੀਂ ਹਜੇ ਥੋੜੇ ਦਿਨ ਰਹਿ ਜਾਵਾਂ, ਬਟ ਨਹੀਂ ਜਾਣਾ ਪੈਣਾ। ਸੋ ਚੱਲਾਂਗੇ ਬ੍ਰੇਕਫਾਸਟ ਕਰਨ ਤੋਂ ਬਾਅਦ। ਇੱਧਰ ਮੈਕਸ ਨੂੰ ਅੱਜ ਬਾਹਰਲੀ ਹਵਾ ਲਵਾਈ ਆ, ਥੋੜਾ ਜਿਹਾ ਘੁਮਾਇਆ ਫਿਰਾਇਆ, ਆ ਗਿਆ ਹੁਣ। ਆਜਾ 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 ਮੈਕਸ ਆਜਾ। ਦੇਖ ਅੰਦਰ ਆਉਣ ਨੂੰ ਵੀ ਜੀ ਕਰਦਾ ਹੈਗਾ, ਬਾਹਰ ਵੀ ਨਹੀਂ ਤੁਰਦਾ ਹੈਗਾ। ਮੈਕਸ ਆਜੋ, ਇਹਨੂੰ ਆਪਣਾ ਨਾਮ ਪਤਾ ਲੱਗਣ ਲੱਗ ਗਿਆ ਹੋਣਾ ਨਾ। ਮੈਕਸ, ਓ ਮੈਕਸ
ਉਧਰ ਨਹੀਂ ਜਾਣਾ ਹੈਗਾ। ਅੰਦਰ ਚੱਲ।
ਆਜਾ ਅੰਦਰ ਆਜਾ,
ਚੱਲ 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 ਚੱਲ।
ਚਲੋ ਬਸ ਬਹੁਤ ਘੁੰਮ ਲਿਆ ਅੱਜ ਬਾਹਰ। ਮੈਕਸ ਦਵਾਈ ਲੈ ਕੇ ਆਉਣ ਤੋਂ ਬਾਅਦ ਅੱਜ ਆਪਾਂ ਇੱਕ ਹੋਰ ਜ਼ਰੂਰੀ ਕੰਮ ਕਰਨਾ। ਇੱਥੇ ਆਪਾਂ ਲਗਾਉਣੇ ਆ ਪਰਦੇ। ਪਰਦੇ ਆਪਣੇ ਲਿਆਂਦੇ ਪਏ ਆ ਕਿਉਂਕਿ ਉੱਥੇ ਫਿਸ਼ ਨੂੰ ਵੀ ਧੁੱਪ ਆ ਰਹੀ ਆ, ਉਹ ਫਿਰ ਛਾਂ ਦੇ ਵਿੱਚ ਇੱਕ ਖੁੰਝੇ ਜਿਹੇ ਲੱਗ ਰਹੀਆਂ ਨੇ, ਔਰ ਦੁਪਹਿਰੇ ਫਿਰ ਸੌਣ ਲਈ ਵੀ ਥੋੜਾ ਜਿਹਾ ਹਨੇਰਾ ਜਿਹਾ ਹੋ ਜਾਇਆ ਕਰੂਗਾ। ਸੋ ਅੱਜ ਇਹ ਵੀ ਕੰਮ ਜ਼ਰੂਰੀ ਹੈ, ਇਹ ਵੀ ਕਰਵਾਵਾਂਗੇ ਆ ਕੇ। ਨਾ ਜੀ
ਕਾਹਤੋਂ ਉਹਦਾ ਕੀ ਹੋ ਗਿਆ?
ਹੈ, ਉਹ ਬਿਮਾਰ ਆ।
ਉਹਦਾ ਕੀ ਹੋ ਗਿਆ?
ਤਿਆਰ ਹੋ ਜਾਈਏ, ਚੱਲੀਏ।
ਸਵੇਰੇ ਆਂਟੀ ਕਹਿੰਦੇ ਤੇਰਾ ਰੌਲਾ ਪੈ ਗਿਆ, ਪ੍ਰੀਤ ਆਈ ਨਹੀਂ।
ਮੈਂ ਸਕੂਟਰੀ ਬਾਹਰ ਕੱਢੀ ਸੀ ਨਾ, ਮੈਂ ਕਿਹਾ ਪ੍ਰੀਤ ਆਈ ਨਹੀਂ ਹੈਗੀ। ਲਓ ਜੀ ਲਓ, ਆਪਾਂ ਰੈਡੀ ਆ।
ਵੀਰਾ ਆ ਕੇ ਸੌਂ ਗਿਆ ਕੰਮ ਤੋਂ।
ਕੀ ਕੀ ਹੈਗਾ ਉੱਥੇ ਹੋਊ ਡੱਬੇ 'ਚ।
ਹੁਣ ਤੁਸੀਂ ਚੱਲੀ ਆ?
ਦਵਾਈ ਲੈ ਨਿਕਲ ਚੱਲੀਆਂ ਅਸੀਂ ਤਾਂ, ਇੱਥੇ ਹੀ ਬੈਠੀ ਰਹਿ।
ਮੈਂ ਉੱਧਰ ਬੈਠਾਂਗਾ। ਬੈਠੀ ਰਹਿ ਤੂੰ ਆਰਾਮ ਨਾਲ।
ਚਲੋ ਜੀ ਚੱਲੀਏ।
ਮੈਂ ਕੱਲੀ ਰਹਿ ਗਈ।
ਲਓ ਜੀ ਦਵਾਈ ਆਪਾਂ ਲੈ ਲਈ, ਹੁਣ ਚੱਲੇ ਵਾਪਸ ਘਰ ਨੂੰ। ਚਾਹ ਪੀ ਕੇ ਜਾਂਦੇ ਆ ਕਿਸੇ ਕੋਲ। ਲਓ ਜੀ ਕਹਿੰਦੇ ਚਾਹ ਨਹੀਂ ਪੀਣੀ, ਕੋਲਡ ਡਰਿੰਕ ਪੀਣੀ ਆ, ਗਰਮੀ ਆ ਗਈ। ਦੇਖੀ ਆ ਫਸਲਾਂ ਜੀ ਐ ਨਾ ਉਵੇਂ ਆ ਗਈਆਂ ਹਨਾ ਇੱਕਦਮ ਹੀ। ਗੋਲਡਨ।
ਗੋਲਡਨ। ਲਓ ਜੀ, ਦਵਾਈ ਲੈ ਕੇ ਆਪਾਂ ਆ ਗਏ ਸੀ ਘਰ। ਹਜੇ ਆਈ ਆ ਨਾ ਆਪਾਂ, ਕਿੰਨਾ ਟਾਈਮ ਹੋ ਗਿਆ
ਅੱਧਾ ਘੰਟਾ ਹੋ ਗਿਆ।
ਸਾਨੂੰ ਦਿਲ, ਕਿੰਨਾ ਟਾਈਮ ਲੱਗ ਗਿਆ ਦਵਾਈ ਨੂੰ?
ਥੋੜਾ ਕੱਟ ਬਹੁਤ।
ਕੱਟ ਬਹੁਤ ਸੀਗਾ। ਤੇ ਵੈਸੇ ਅਸੀਂ ਕਿਤੋਂ ਨਾ ਕਿਤੋਂ ਹੋਰ ਵੀ ਸਿਰ ਕੱਢ ਕੇ ਆਏ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਉਹ ਤਾਂ ਮੈਨੂੰ ਪਤਾ ਰਹਿ ਨਹੀਂ ਸਕਦੇ।
ਔਰ ਹੁਣ ਆਪਾਂ ਖਾਂਦੇ ਆ ਰੋਟੀ। ਆਉਂਦੀ ਆ ਕੁੜੀ ਨੇ ਰੱਖਤੀ ਮੂਹਰੇ ਰੋਟੀ, ਖਾ ਲਾ। ਰੋਟੀ ਕੱਢ ਗਈ ਸੀ। ਗੋਭੀ ਦੀ ਸਬਜ਼ੀ ਨਾਲ ਰੋਟੀ ਖਾਂਦੇ ਆ। ਜਸਵਿੰਦਰ ਕਹਿੰਦੀ ਮਿਰਚ ਬਹੁਤ ਆ, ਪਰ ਕੋਈ ਗੱਲ ਨਹੀਂ, ਆਪਾਂ ਤਾਂ ਮਿਰਚ ਵੱਧ ਤੋਂ ਵੱਧ ਖਾ ਲਈਦੀ ਆ, ਇਦਾਂ ਦਾ ਕੋਈ ਚੱਕਰ ਨਹੀਂ। ਚਲੋ ਖਾ ਕੇ ਦਿਖਾਈਏ ਰੋਟੀ ਤੁਹਾਨੂੰ। ਟਾਈਮ ਕਿੰਨਾ ਹੋ ਗਿਆ ਪਤਾ ਨਹੀਂ, ਸਾਡਾ ਟਾਈਮ ਪੀਸ ਖਰਾਬ ਆ, ਲੈ ਕੇ ਆਉਣਾ ਡੀ ਮਾਰਟ ਚੋਂ ਲੈ ਕੇ ਆਵਾਂਗੇ ਨਵਾਂ। ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, ਘੜੀ ਵੀ ਮੇਰੀ ਲੋ ਹੋ ਗਈ। ਪੌਣੇ ਚਾਰ ਦਾ। ਚਾਹ ਆਪਾਂ ਨੇ ਪੀ ਲਈ ਹੈ, ਬੱਚੇ ਸਕੂਲ ਤੋਂ ਆ ਗਏ, ਹੁਣ ਦੇਖ ਰਹੇ ਨੇ ਥੋੜਾ ਟਾਈਮ ਟੀਵੀ, ਫਿਰ ਉਹਨਾਂ ਨੂੰ ਪੜਾਉਣਾ। ਉਸ ਤੋਂ ਪਹਿਲਾਂ ਆਪਾਂ ਇੱਕ ਗੇੜਾ ਲਾਇਆ ਇਹ ਗੱਡੀ ਦਾ, ਕਿਉਂਕਿ ਜੇ ਛੱਡਤੀ ਇੱਕ ਅੱਧੇ ਦਿਨ ਵੀ ਵਿੱਚ ਫਿਰ ਪ੍ਰੈਕਟਿਸ ਜੀ ਰੁਕ ਜਾਣੀ ਆ, ਇਸ ਲਈ ਇਸ ਕੇ ਬਾਹਲੀ ਦੂਰ ਨਹੀਂ ਜਾਂਦੇ, ਇੱਕ ਰਾਊਂਡ ਜਿਹਾ ਕੱਢੇ ਆਉਂਦੇ ਆ। ਚਲੋ ਫਿਰ ਚਾਬੀ ਜੀ। ਆਪਣੇ ਕੋ ਨਵਾਂ dressingtable ਰੈਡੀ ਹੋਇਆ, ਦੇਖੋ ਕਿੰਨੀ ਸੋਹਣੀ ਲੁੱਕ ਹੈ।
ਮੈਂ ਦਿਖਾਉਣਾ ਲਾਈਟਾਂ ਮੇਰੀ ਬਣਾ ਦੇ ਵੀਡੀਓ।
ਹੁਣ ਇਹ ਜਲਦੀ ਹੀ ਜਾਊਗਾ ਆਪਣੇ ਕਮਰੇ 'ਚ,
ਲਾਈਟਾਂ ਮਾਰਦਾ ਲਾਈਟਾਂ। ਹੂੰ।
ਹਨਾ? ਤੁਸੀਂ ਮੈਨੂੰ ਗਿਫਟ ਕਰਨਾ ਨਾ ਐਨਵਰਸਰੀ ਤੱਕ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਅਲਮਾਰੀ ਢਾਵਾਂਗੇ ਪਹਿਲਾਂ, ਹੁਣ ਫੇਰ ਦੇਖਾਂਗੇ।
ਹੈ? ਉਹ ਟਾਕੀ ਕਹਿੰਨੀ ਆ, ਫੇਰ ਦੋਗੇ ਨਾ?
ਅਲਮਾਰੀ ਢਾਵਾਂਗੇ। ਹੂੰ।
ਸਹੀ ਗੱਲ ਆ।
ਫਿਰ ਬਣਾਉਣਾ ਬੜਾ ਸ਼ੀਸ਼ਾ।
ਫਿਰ ਤਾਂ ਉੱਥੇ dressingtable ਬਣੂ, ਆਪਣੇ ਕੱਪੜੇ ਕਿੱਥੇ ਜਾਣਗੇ?
ਉੱਤੇ ਆ।
ਬਹੁਤ ਸੋਹਣਾ। ਆਪਾਂ ਆ ਗਏ ਉੱਪਰ ਬੂਟਿਆਂ ਨੂੰ ਪਾਣੀ ਪਾਉਣ ਦੇ ਲਈ। ਦੋ ਟਾਈਮ ਪਾਣੀ ਪੈਂਦਾ, ਨਹੀਂ ਤਾਂ ਸੁੱਕ ਜਾਂਦੇ ਆ। ਤੇ ਚਲੋ ਹੁਣ ਤਰੋ ਤਰ ਕਰ ਦਈਏ ਇਹਨਾਂ ਨੂੰ, ਪਾਈਏ ਪਾਣੀ। ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਦਾ ਤੇ ਮੈਂ ਬੈਠੀ ਬੱਚਿਆਂ ਵਾਲੇ ਰੂਮ ਦੇ ਵਿੱਚ ਤੇ ਆਪਾਂ ਤਿਆਰੀ ਕਰ ਰਹੇ ਹਾਂ ਬੱਚਿਆਂ ਦੇ ਸਕੂਲ ਦੀ ਕੱਲ੍ਹ ਦੀ, ਕਿਉਂਕਿ ਕੱਲ੍ਹ ਹੈਗਾ ਸੈਟਰਡੇ ਤੇ ਸੈਟਰਡੇ ਇਹਨਾਂ ਦੇ ਕਲੱਬ ਵਗੈਰਾ ਲੱਗਦੇ ਆ, ਜਿਹਦੇ ਵਿੱਚ ਗੇਮਸ ਹੁੰਦੀਆਂ ਨੇ ਜਾਂ ਹੋਰ ਐਕਟੀਵਿਟੀਜ਼ ਜੋ ਬੱਚੇ ਨੇ ਰੱਖੀਆਂ ਹੁੰਦੀਆਂ ਨੇ, ਉਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਸੈਟਰਡੇ ਨੂੰ ਕਰਾਉਂਦੇ ਆ। ਔਰ ਉਹਦੇ ਲਈ ਜੋਬਨ ਨੇ ਇੱਕ ਨੋਟਬੁੱਕ ਲੈ ਕੇ ਜਾਣੀ ਆ ਤੇ ਉਹ ਮੈਂ ਰੈਡੀ ਕਰ ਰਹੀ ਹਾਂ ਉਹਦਾ ਕਵਰ। ਤੇ ਉਹ ਸ਼ਿਟ, ਕਿਉਂਕਿ ਇਹੀ ਟਾਈਮ ਲੱਗਦਾ ਹੁੰਦਾ ਮੇਰਾ ਤਾਂ ਫਿਰ ਬੱਚਿਆਂ ਦੇ ਸਕੂਲ ਦੀ ਤਿਆਰੀ ਦੇ ਲਈ। ਔਰ ਕਵਰ ਮੈਂ ਤੁਹਾਨੂੰ ਦਿਖਾਉਣੀ ਆ ਕਿ ਮੈਂ ਲਿਖ ਕੀ ਰਹੀ ਹਾਂ ਕਵਰ ਤੇ। ਡਰਾਇੰਗ ਆਰਟ ਕਰ ਰਹੀ ਹਾਂ ਮੈਂ ਉਹਦੀ ਆਰਟ। ਪਹਿਲਾਂ ਮੇਰੀ ਆਰਟ ਬਹੁਤ ਵਧੀਆ ਹੁੰਦੀ ਸੀਗੀ ਪਲੱਸ ਵਨ ਪਲੱਸ ਟੂ ਦੇ ਵਿੱਚ, ਬਟ ਉਸ ਤੋਂ ਬਾਅਦ ਇੰਨੀ ਕੀਤੀ ਉਹ ਨਹੀਂ ਹੈਗੀ। ਪਰ ਮੇਰੇ ਹੱਥ ਦੇ ਵਿੱਚ ਹਜੇ ਵੀ ਮਤਲਬ ਲਚਕਤਾ ਜਿਹਨੂੰ ਕਹਿ ਦਿੰਦੇ ਆਪਾਂ, ਉਹ ਕਾਫੀ ਆ, ਅੱਛੀ ਹੋ ਜਾਂਦੀ ਹੈ। ਮਤਲਬ ਜੇ ਮੈਂ ਕੋਈ ਆਰਟ ਜਾਂ ਕੁਝ ਬਣਾਉਣਾ ਚਾਹਾਂ ਤਾਂ ਮੈਂ ਇੱਕ ਟਾਈਮ ਦੇ ਵਿੱਚ ਬਣਾ ਦਿੰਦੀ ਹਾਂ ਉਹ ਚੀਜ਼ ਨੂੰ। ਤੇ ਮੈਂ ਹੁਣ ਸੋਚ ਰਹੀ ਸੀਗੀ ਕਿ ਸੰਡੇ ਨੂੰ ਮੈਂ ਮਹਿਕ ਦੇ ਤੇ ਜੋਬਨ ਦੇ ਜਿਹੜੀਆਂ ਨੋਟਬੁੱਕਸ ਨੇ, ਉਹਨਾਂ ਦੇ ਫਰੰਟ ਪੇਜ ਨੇ ਸਾਰੇ, ਉਹ ਡਿਜ਼ਾਈਨ ਕਰਾਂ, ਮੈਥ ਦੇ, ਸਾਇੰਸ ਦੇ ਸਾਰੇ। ਦੇਖਦੇ ਹਾਂ ਜੇ ਸੰਡੇ ਨੂੰ ਮੇਰਾ ਟਾਈਮ ਲੱਗਿਆ ਤਾਂ ਮੈਂ ਉਹ ਵੀ ਜ਼ਰੂਰ ਕਰੂੰਗੀ ਤੇ ਤੁਹਾਨੂੰ ਦਿਖਾਊਂਗੀ। ਫਿਲਹਾਲ ਤਾਂ ਮੈਂ ਕੁਝ ਡਿਜ਼ਾਈਨ ਨਹੀਂ ਕਰ ਰਹੀ, ਬਸ ਲਿਖ ਰਹੀ ਹਾਂ ਜੋ ਜੋਬਨ ਨੇ ਨੋਟਬੁੱਕ ਕੱਲ੍ਹ ਲੈ ਕੇ ਜਾਣੀ ਹੈ, ਜਿਹਦੇ ਉੱਪਰ ਇਹਨੂੰ ਗ੍ਰਾਮਰ ਕਰਵਾਉਣਗੇ, ਜੋ ਸਿੰਪਲੀ ਵਰਡਸ ਹੁੰਦੇ ਆ ਡੇਲੀ ਯੂਜ਼ ਦੇ ਵਾਲੇ, ਉਹ ਲਿਖਵਾਉਣਗੇ। ਇਹ ਹੈਗੀ ਆ ਉਹ ਨੋਟਬੁੱਕ ਜਿਹਦੇ ਉੱਪਰ ਆਪਾਂ ਲਿਖਣਾ ਮਾਈ ਮਿਨੀ ਡਿਕਸ਼ਨਰੀ। ਔਰ ਪਹਿਲਾਂ ਮੈਂ ਪੈਨਸਲ ਨਾਲ ਡਰਾ ਕਰ ਲਿਆ ਸੀ ਲਾਈਟ ਲਾਈਟ ਕਿ ਉਹ ਇੰਨਾ ਕੁ ਆ ਜਾਵੇ। ਹੁਣ ਆਪਾਂ ਇਹਨੂੰ, ਮੈਨੂੰ ਸਕੈਚ ਕੋਈ ਲੱਭਿਆ ਨਹੀਂ ਹੈਗਾ, ਇਸ ਲਈ ਮੈਂ ਕੋ ਇਹ ਵਾਲਾ ਸੀਗਾ ਮਾਰਕਰ ਤੇ ਫਿਰ ਆਪਾਂ ਇਹੀ ਚੱਕਤਾ। ਕਵਰ ਤਾਂ ਆਪਾਂ ਇਹਨਾਂ ਨੂੰ ਫੈਬਰਿਕ ਵਾਲੀ ਕਰਵਾ ਦਿੰਦੇ ਹੁੰਦੇ ਆ। ਸੋ ਜੋਬਨ ਨੂੰ ਮੈਂ ਹਾਊਸ ਯੂਨੀਫਾਰਮ ਲੈ ਕੇ ਆਈ ਸੀ ਕੱਲ੍ਹ, ਇਹਨੇ ਹਾਊਸ ਯੂਨੀਫਾਰਮ ਪਾ ਕੇ ਜਾਣਾ, ਬਟ ਉਹ ਟੀ-ਸ਼ਰਟ ਏਡੀ ਵੱਡੀ ਕਿ ਉਹ ਮਹਿਕ ਦੇ ਆ ਗਈ। ਜੋਬਨ ਉਹ ਜਿਹਦਾ ਉਹ ਜਿਹਾ ਹੀ ਰਹਿ ਗਿਆ। ਪਹਿਲਾਂ ਮੈਂ ਲਿਖ ਲਵਾਂ, ਮੈਂ ਹੋਰ ਕੁਛ ਨਾ ਕਰ ਦਵਾਂ ਇੱਧਰ ਲਿਖਦੀ ਲਿਖਦੀ। ਲਓ ਜੀ, ਰੈਡੀ ਆ ਜੋਬਨ ਦੀ dictionary, my mini dictionary. Name ਲਿਖਤਾ ਆਪਾਂ ਜੋਬਨਪ੍ਰੀਤ ਸਿੰਘ ਗਿੱਲ। ਔਰ ਕੱਲ ਮੈਂ ਨਾ ਇਹਦੀਆਂ ਸਾਰੀਆਂ ਨੋਟਬੁੱਕਸ ਦੇ ਜਿਹੜੇ ਆਹ ਵਾਲੇ ਫਰੰਟ ਪੇਜ ਹੁੰਦੇ ਆ, ਇਹਨਾਂ ਨੂੰ ਆਪਾਂ ਡਿਜ਼ਾਈਨ ਕਰਾਂਗੇ। ਕੱਲ ਜਾਂ ਪਰਸੋਂ ਕਰੂੰਗੀ, ਪਰਸੋਂ ਕਰੂੰਗੀ ਕਿਉਂਕਿ ਕੱਲ ਤਾਂ ਮੈਂ ਨਾ ਯੂਨੀਫਾਰਮ ਦਾ ਕੰਮ ਕਰਨਾ ਸਾਰਾ। ਪਰਸੋਂ ਕਰਾਂਗੇ ਇਹ ਵਾਲੇ ਡਿਜ਼ਾਈਨ। ਚਲੋ ਵੀ, ਪੈਕ your bag. ਆ ਕਿਹਦੀ ਬੁੱਕ ਆ? ਜੋਬਨ ਦੀ। ਉਹ ਤਾਂ ਭੋਰਾ ਕਾ ਹੈਗਾ, ਏਡੀਆਂ ਏਡੀਆਂ ਬੁੱਕਸ ਪੜ੍ਹ ਲੈਣਾ
ਹੂੰ। ਪੜ੍ਹ ਲੂੰਗਾ।
ਹੈ। ਇਹ ਕੀ ਆ? ਮੈਥ, ਓਕੇ।
ਹੂੰ। ਹੂੰ।
ਆ ਇੰਗਲਿਸ਼ ਹੈ। ਕਰ ਲੈਣਾ ਜੋਬਨ ਤੂੰ ਕੁਛ ਹੈ?
ਕਰ ਲੈਣਾ। ਮੈਡਮ ਤੋਂ ਕੁੱਟ ਵੀ ਖਾ ਲੈਣਾ।
ਕੁੱਟ ਵੀ ਖਾ ਲੈਣਾ। ਕਿਹੜੇ ਮੈਡਮ ਤੋਂ ਖਾਣਾ ਹੁੰਦਾ? ਨਵੇਂ ਮੈਡਮ ਲੱਗੇ ਨੇ ਜਿਹੜੇ ਕਿ ਸ਼ਵੇਤਾ ਮੈਮ ਤੋਂ?
ਸ਼ਨੇਤਾ ਮੈਡਮ ਤੋਂ ਵੀ ਖਾ ਲੈਣਾ ਕਦੇ ਕਦੇ।
ਹਾਂ, ਨਵੇਂ ਮੈਡਮ ਤੋਂ ਵੀ ਖਾ ਲੈਣਾ।
ਜੀ, ਖਾ ਲੈਣਾ।
Bad boy.
ਰੁਕ ਜਾਓ, ਤੇ ਵੀ ਦੋ ਤਿੰਨ ਲੱਗਦੀਆਂ ਨੇ।
ਜੋਬਨ ਸਿਖਾ ਰਿਹਾ ਅਬੈਕਸ।
ਮੈਡਮ ਨੇ ਆ ਸਮਝਾਇਆ ਅਬੈਕਸ ਚ ਆਪਾਂ ਨੇ ਕਿ ਮੈਂ ਮੇਰੇ ਕੋਲੇ ਮੈਂ ਫਾਈਵ ਬੁਲਬੁਲੇ ਲੈਣੇ ਆ।
ਹੂੰ।
ਉਹ ਮੈਂ ਆਧੇ ਘਰ 'ਚ ਹੀ ਰਹਿਣਾ, ਮੈਂ ਸੈਂਟਰਲ 'ਚ, ਹਨਾ?
ਹੂੰ।
ਤੇ ਫਿਰ ਹੁਣ ਮੈਂ ਫਾਈਵ ਲੈਣੇ ਆ।
ਹੂੰ।
ਪਹਿਲ ਪ- ਇੱਕ ਲੈ ਲਿਆ ਮੈਂ।
ਹੂੰ।
ਫਿਰ ਦੂਜਾ ਲੈ ਲਿਆ।
ਹੂੰ।
ਫਿਰ ਮੈਂ ਤੀਜਾ ਲੈ ਲਿਆ।
ਹੂੰ।
ਫਿਰ ਚੌਥਾ ਲੈ ਲਿਆ, ਹਨਾ?
ਹੂੰ।
ਚਾਰ ਲੈ ਲਏ ਤੇ ਇੱਕ ਮੈਂ ਪੰਜਵਾਂ ਲਿਆ ਹੋਇਆ।
ਹੂੰ। ਹੂੰ।
ਹੋ ਗਏ ਪੰਜ।
ਹੂੰ, ਇਹ ਕੀ ਗੱਲ ਬਣੀ?
ਹੈ।
ਇੱਕ ਨਹੀਂ ਸਮਝ ਆਇਆ ਮੈਨੂੰ ਨੇ। ਟੈਨ ਇਹਨਾਂ
ਲਓ ਵੀ, ਜੋਵਨ ਨੇ ਤਾਂ ਹਜੇ ਆਇਆ ਨਹੀਂ ਬੈਕਸ, ਕਿਉਂਕਿ ਅੱਜ ਇਹਦੀ ਫਸਟ ਕਲਾਸ ਸੀਗੀ।
ਇਹਨੇ ਪੰਜ ਲੈਣੇ ਆ ਤਾਂ ਉੱਪਰ ਵਾਲੇ ਇਕੱਲੇ ਪੰਜ ਹੁੰਦੇ, ਨੀਚੇ ਕਿਉਂਕਿ ਜੇ ਆਪਾਂ ਉੱਪਰ ਪੰਜ ਉੱਪਰ, ਹਾਂ, ਉੱਪਰ ਨਾ
ਹਾਂ, ਇੱਕ ਨੀਚੇ ਵਾਲੇ ਫਾਈਵ, ਹਾਂ, ਸਿਰਫ ਜਿਹੜੇ ਆਹ ਵਾਲੇ ਹੁੰਦੇ ਆ, ਇਹ ਪੰਜ ਦੇ ਵਿੱਚ ਕਾਊਂਟ ਹੁੰਦੇ ਹੁੰਦੇ ਨੇ। ਇਹਨਾਂ ਨੂੰ ਉੱਪਰ ਰੱਖਣਾ, ਇਹਨਾਂ ਨੂੰ ਨੀਚੇ ਰੱਖਣਾ। ਜਦੋਂ ਲੈਣੇ ਨੇ ਉਦੋਂ ਉੱਪਰ ਨੀਚੇ ਕਰਨੇ ਹੁੰਦੇ ਨੇ। ਇਹ
ਜੇ ਆਪਾਂ ਪੰਜ ਲੈ ਕੇ ਆ, ਚਾਰੋਂ ਲੈ ਲਈਏ ਤਾਂ ਨੌਂ ਬਣਦਾ ਹੈ।
ਨੌਂ ਬਣ ਗਏ ਇਹ। It's not ਜਿਹੜਾ ਆਹ ਵਾਲੀ ਹੁੰਦੀ ਹੈ ਨਾ, ਆਹ ਲਾਈਨ ਤੋਂ ਆਹ ਉੱਪਰ ਵਾਲੇ ਹੁੰਦੇ ਨੇ, ਇਹ ਪੰਜ ਪੰਜ ਹੁੰਦੇ ਨੇ, ਠੀਕ ਆ?
ਪੰਜ ਆ ਹੋਣਗੇ ਇਕੱਲੇ।
ਜਿੱਦਾਂ ਹੁਣ ਜੇ ਤੈਨੂੰ ਕਹਿਣਗੇ ਉੱਥੇ ਵੀ ਪੰਜ ਹੈਨਾ, ਠੀਕ ਆ, ਤੇ ਉਹਦੇ ਵਿੱਚ ਜੋ ਤਿੰਨ ਲਓ ਹੋਰ, ਇੱਕ, ਦੋ, ਤਿੰਨ, ਟੋਟਲ ਕਿੰਨੇ ਬਣ ਗਏ? ਪੰਜ, ਛੇ, ਸੱਤ, ਅੱਠ, ਠੀਕ ਆ? ਫਿਰ ਜਦੋਂ ਇਹ ਜੁਆਇੰਟ ਉਰੋਂ ਹੋ ਗਏ, ਉਹ ਕਾਊਂਟ ਕਰਨੇ ਆ। ਓਕੇ, ਕੋਈ ਗੱਲ ਨਹੀਂ, ਅੱਜ ਫਸਟ ਕਲਾਸ ਸੀ ਨਾ, ਕੁਝ ਮੈਂ ਸਿਖਾਉਂਗੀ, ਕੁਝ ਮੈਮ ਸਿਖਾਉਣਗੇ। ਓਕੇ,
ਹੁਣ ਯਾਰ ਮੈਂ ਥੋੜਾ ਮੋਟਾ ਤਾਂ ਥੋੜਾ ਹੀ ਆ
ਫਿਰ ਦੇਖੀ ਬਿਨਾਂ ਇਹ ਤੋਂ ਹੀ ਕਰ ਲਿਆ ਕਰਨਾ ਤਾਂ ਫਿੰਗਰਸ ਨਾਲ ਹੀ ਆਏ ਕਰਕੇ, ਜਿਵੇਂ ਮੈਂ ਕਰਦੀ ਹੁੰਦੀ ਆ।
ਜੇ ਮੈਂ ਹੁਣ ਇਹਦੀ।
ਲਓ ਵੀ, ਹੋ ਗਈ ਆ ਤਿਆਰੀ ਬੱਚਿਆਂ ਦੇ ਸਕੂਲ ਜਾਣ ਦੀ। ਚਲੋ ਵੀ ਚਲੋ, ਹੁਣ ਲੱਗੋ ਟਿਕਾਣੇ, ਬਹੁਤ ਟਾਈਮ ਹੋ ਗਿਆ, ਕਿਉਂਕਿ ਮਾਰਨਿੰਗ ਫੇਰ ਜਲਦੀ ਉੱਠਣਾ ਤੇ ਸਕੂਲ ਭੇਜਣਾ, ਔਰ ਉਸ ਤੋਂ ਬਾਅਦ ਦੋ ਆ ਗਈਆਂ ਛੁੱਟੀਆਂ ਤੇ ਆਰਾਮ ਨਾਲ ਉੱਠਾਂਗੇ, ਹੈਨਾ?
ਹਾਂਜੀ।
ਦੋ ਛੁੱਟੀਆਂ। ਹੂੰ ਹੂੰ। ਚਲੋ ਫਿਰ ਬਾਬਾ ਹੁਣ ਚਲੋ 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 ਚਲੋ। ਸਾਰਿਆਂ ਨੂੰ ਗੁੱਡ ਨਾਈਟ ਬੋਲ ਦਿਓ।
Good night.
ਸੋ ਚਲੋ ਜੀ, ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ, ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। Thank you, good night.
ਕਰ ਦੇ ਯੂਰ ਪ੍ਰੈਸ ਕਰਨਾ।
Say good night.
Good night all of you. Good night.